ਜਿਹੜੇ ਅੱਜ ਕੌਮ ਦੇ ਵਿੱਚ ਪਤਿਤਪੁਣਾ ਫੈਲ ਰਿਹਾ, ਉਹ ਵੀ ਖਤਮ ਹੋ ਜਾਏਗਾ। ਕਿੱਡੀ ਛੋਟੀ ਸੋਚ ਹੈ, ਕਿੱਡੀ ਛੋਟੀ ਸਮਝ ਹੈ। ਜੇ ਅਸੀਂ ਨਹੁੰ ਕਿਉਂ ਕੱਟਦੇ ਹਾਂ? ਜੇ ਅਕਾਲ ਪੁਰਖ ਨੇ ਪਰਫੈਕਟ ਬਣਾਇਆ, ਫਿਰ ਨਹੁੰ ਕੱਟਣ ਦੀ ਕੀ ਲੋੜ ਹੈ? ਅਸੀਂ ਜਿਸ ਵੇਲੇ ਕੇਸ ਵਾਹੁੰਦੇ ਹਾਂ ਰੋਜ਼, ਉਹਦੇ ਵਿੱਚੋਂ ਕਈ ਕੇਸ ਜਿਹੜੇ ਨੇ ਉਹ ਡੈੱਡ ਹੋ ਚੁੱਕੇ ਹੁੰਦੇ ਨੇ, ਉਹ ਕੰਘੇ ਦੇ ਨਾਲ ਨਿਕਲ ਜਾਂਦੇ ਨੇ। ਜਿਹੜੇ ਨਿਕਲ ਜਾਂਦੇ ਨੇ, ਅਸੀਂ ਉਹਨਾਂ ਨੂੰ ਸੰਭਾਲਦੇ ਨਹੀਂ। ਅਸੀਂ ਨਹੁੰ ਵੀ ਉਹ ਕੱਟਦੇ ਹਾਂ ਜਿਹੜੇ ਡੈੱਡ ਹੋ ਗਏ। ਸਾਡੇ ਸਰੀਰ ਦੇ ਉੱਤੇ ਸਾਡੀ ਸਕਿਨ ਇਹ ਵੀ ਰੈਗੂਲਰ ਡੈੱਡ ਹੁੰਦੀ ਰਹਿੰਦੀ ਹੈ ਨਵੀਂ ਬਣਦੀ ਰਹਿੰਦੀ ਹੈ, ਉਹਦੀ ਥੋੜ੍ਹੀ ਸੰਭਾਲ ਕਰਦੇ ਹਾਂ ਜਿਹੜੀ ਡੈੱਡ ਹੋ ਗਈ।
ਜੀ,
ਇਸ ਗੱਲ ਨੂੰ ਜੇ ਸਮਝ ਜਾਵਾਂਗੇ ਤਾਂ ਫਿਰ ਜਿਹੜਾ ਆ ਜਿਹੜੇ ਅੱਜ ਕੌਮ ਦੇ ਵਿੱਚ ਪਤਿਤਪੁਣਾ ਫੈਲ ਰਿਹਾ, ਉਹ ਵੀ ਖਤਮ ਹੋ ਜਾਏਗਾ। ਆਮ ਤੌਰ ਤੇ ਕਈਆਂ ਨੂੰ ਤਾਂ ਮੈਂ ਸੁਣਿਆ, ਉਹ ਜੀ ਵਾਲਾਂ ਨਾਲ ਕਿਹੜੇ ਅੰਬ ਲੱਗਣੇ ਨੇ। ਉਹ ਉਸ ਅਕਾਲ ਪੁਰਖ ਦੀ ਬਖਸ਼ਿਸ਼ ਨੂੰ ਸੌ ਪੰਜਾਹ ਰੁਪਏ ਕਿਲੋ ਦੇ ਅੰਬਾਂ ਨਾਲ ਤੋਲ ਰਹੇ ਨੇ।
ਹੂੰ
ਉਹਨਾਂ ਦੀ ਸਮਝ ਕਿੰਨੀ ਕੁ ਹੈ, ਕਿੱਡੀ ਛੋਟੀ ਸੋਚ ਹੈ, ਕਿੱਡੀ ਛੋਟੀ ਸਮਝ ਹੈ।
ਜੀ।
ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਦਾ ਤਾਂ ਮੁੱਲ ਹੀ ਨਹੀਂ ਪਾਇਆ ਜਾ ਸਕਦਾ। ਹੁਣ ਇੱਥੇ ਇੱਕ ਸਵਾਲ ਆ ਜਾਣਾ, ਕਈਆਂ ਨੇ, ਤੁਸੀਂ ਸਵਾਲ ਨਹੀਂ ਕੀਤਾ, ਕਈਆਂ ਨੇ ਸੋਚਦੇ ਹੋਣਾ ਕਿ ਜੀ ਫਿਰ ਜੇ ਅਸੀਂ ਨਹੁੰ ਕਿਉਂ ਕੱਟਦੇ ਹਾਂ?
ਹੂੰ
ਇਹ ਮੈਨੂੰ ਕਈ ਵਾਰੀ ਸਵਾਲ ਆਉਂਦੇ ਨੇ
ਜੀ
ਵੀ ਜੇ ਅਕਾਲ ਪੁਰਖ ਨੇ ਪਰਫੈਕਟ ਬਣਾਇਆ, ਫਿਰ ਨਹੁੰ ਕੱਟਣ ਦੀ ਕੀ ਲੋੜ ਹੈ? ਅਸੀਂ ਜਿਸ ਵੇਲੇ ਕੇਸ ਵਾਹੁੰਦੇ ਹਾਂ ਰੋਜ਼।